ਜੀ ਬਿਲਕੁਲ ਜੀ ਬਿਲਕੁਲ, ਇਹ ਸਾਡੇ ਬਹੁਤ ਕੁਝ ਇਹੋ ਜਿਹੀ ਇਨਪੁਟਸ ਵੀ ਆ ਰਹੀਆਂ, ਉਹਨਾਂ ਨੂੰ ਧਿਆਨ 'ਚ ਰੱਖਦੇ ਹੋਏ ਤੇ 26 ਜਨਵਰੀ ਦਾ ਮੌਕਾ ਬਹੁਤ ਸੈਂਸਿਟਿਵ ਹੁੰਦਾ ਹੈ ਤੇ ਅਸੀਂ ਇਸ ਕਰਕੇ ਬਹੁਤ ਹੀ ਬਰੀਕੀ ਨਾਲ ਚੈਕਿੰਗ ਕਰਕੇ ਚੈਕਿੰਗ ਚਲਾ ਰਹੇ ਹਾਂ। ਆਪਣੇ ਮੁਲਾਜ਼ਮਾਂ ਨੂੰ ਅਸੀਂ ਬਰੀਫ ਕੀਤਾ ਹੈ ਰਿਗਾਰਡਿੰਗ ਦਿਸ ਨਾ, ਕੋਈ ਸਮਾਨ, ਕੋਈ ਸ਼ੱਕੀ ਚੀਜ਼ ਹੈ, ਕੋਈ ਸ਼ੱਕੀ ਵਿਅਕਤੀ ਹੈ, ਕੋਈ ਵੀ ਚੀਜ਼ ਸਾਡੀ ਅੱਖਾਂ ਚੋਂ ਨਿਕਲੇ ਨਾ, ਅਸੀਂ ਇਸ ਨੂੰ ਬਰੀਕੀ ਨਾਲ ਅਸੀਂ ਐਕਸਪਲੇਨ ਕੀਤਾ ਕਿ ਇਸ ਨੂੰ ਚੈੱਕ ਕਰਨਾ।
ਸਰ, ਅੱਜ ਸਵੇਰੇ ਵੀ ਜਿਹੜਾ ਸਰਹੰਦ ਦੇ ਵਿੱਚ ਧਮਾਕਾ ਇੱਕ ਹੋਇਆ ਹੈਗਾ ਲਾਈਨ ਦੇ ਉੱਤੇ, ਤੇ ਹੁਣ ਕੀ ਇੰਤਜ਼ਾਮ ਜਿਹੜੇ ਪਠਾਨਕੋਟ ਦੇ ਵਿੱਚ ਕੀਤੇ ਗਏ ਨੇ ਜੀ?
ਜੀ ਦੇਖੋ, ਸਟੇਸ਼ਨ ਤੇ ਤਾਂ ਅਸੀਂ ਆਲਰੇਡੀ ਕਰ ਹੀ ਰਹੇ ਹਾਂ ਅਸੀਂ ਚੈਕਿੰਗ। ਇਸ ਤੋਂ ਨਾਲ ਨਾਲ ਅਸੀਂ ਜਿਹੜਾ ਰੇਲਵੇ ਟਰੈਕ ਹੈਗਾ ਹੈ, ਅਸੀਂ ਉਸ ਨੂੰ ਵੀ ਉਹਦੀ ਟਰੈਕ ਪੈਟਰੋਲਿੰਗ ਕਰਵਾ ਰਹੇ ਹਾਂ ਸੋ that ਕਿ ਉੱਥੇ ਕੋਈ ਇਹੋ ਜਿਹੀ ਚੀਜ਼ ਨਾ ਲੱਗੀ ਹੋਵੇ ਜਿਸ ਨਾਲ ਕਿਸੇ ਰੇਲਵੇ ਪ੍ਰਾਪਰਟੀ ਨੂੰ, ਟ੍ਰੇਨ ਵਗੈਰਾ ਨੂੰ ਕੋਈ ਨੁਕਸਾਨ ਪਹੁੰਚ ਸਕੇ ਜੀ।
ਸਪੈਸ਼ਲ ਕੋਈ ਫੋਰਸ ਵਧਾਈ ਗਈ ਹੈ ਸਟੇਸ਼ਨ ਉੱਤੇ?
ਜੀ, ਇਹਦੇ ਲਈ ਵੀ ਸਾਡਾ ਚੱਲ ਰਹੀ, ਸਾਡੀ ਫੋਰਸ ਸਾਨੂੰ ਹੋਰ ਮਿਲੇਗੀ ਜੀ। ਸਾਡੇ ਸੀਨੀਅਰ ਅਫਸਰਾਂ ਨੇ ਗੱਲ ਕੀਤੀ ਹੈ, ਸਾਨੂੰ ਹੋਰ ਫੋਰਸ ਦੇ ਰਹੇ ਆ ਤੇ ਉਹ ਵੀ ਅਸੀਂ ਇਨਕਰੀਜ਼ ਕਰਾਂਗੇ ਜੀ ਫੋਰਸ।
ਸਰਚ ਦੌਰਾਨ ਕਿਸ ਚੀਜ਼ ਤੇ ਖਾਸ ਨਜ਼ਰ ਰੱਖੀ ਜਾਂਦੀ ਹੈ?
ਦੇਖੋ ਜੀ, ਸਰਚ ਦੌਰਾਨ ਬੇਸਿਕਲੀ ਸ਼ੱਕੀ ਕੋਈ ਵੀ ਚੀਜ਼ ਸਸਪੈਕਟਡ ਹੈਗੀ ਹੈ, ਕੋਈ ਵਸਤੂ ਹੈ, ਕੋਈ ਵਿਅਕਤੀ ਹੈ, ਤਾਂ ਉਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਕੋਈ ਅਸੀਂ ਕਰ ਰਹੇ ਹਾਂ ਕਿ ਕੋਈ ਇਹੋ ਜਿਹੀ ਚੀਜ਼ ਜਿਹੜੀ ਅੱਖੋਂ ਪਰੋਖੇ ਨਾ ਹੋ ਸਕੇ।
ਪੈਸੇਂਜਰ ਨੂੰ ਔਰ ਲੋਕਾਂ ਨੂੰ ਕੋਈ ਅਪੀਲ, ਮੈਸੇਜ?
ਜੀ ਬਿਲਕੁਲ ਬਿਲਕੁਲ, ਇਹ ਸਭ ਤੋਂ ਇੰਪੋਰਟੈਂਟ ਗੱਲ ਹੈ ਜੀ। ਦੇਖੋ ਜੇ ਅਸੀਂ ਤਾਂ ਹੀ ਸਕਸੈਸਫੁਲ ਹੋ ਸਕਦੇ ਜੇ ਲੋਕ, ਪੈਸੇਂਜਰ ਸਾਡੇ ਨਾਲ ਸਹਿਯੋਗ ਕਰਨਗੇ, ਜੇ ਉਹ ਵੀ ਨਾਲ ਅਲਰਟ ਹੋ ਕੇ ਆਪਣਾ ਸਫ਼ਰ ਕਰਨਗੇ, ਅਲਰਟ ਹੋ ਕੇ ਆਪਣਾ ਕਿਤੇ ਵੀ ਬੈਠੇ ਆ ਤਾਂ ਅਲਰਟ ਰਹਿਣ। ਜੇ ਉਹਨਾਂ ਦੇ ਧਿਆਨ 'ਚ ਕੋਈ ਚੀਜ਼ ਆਉਂਦੀ ਹੈ ਤਾਂ ਸਾਨੂੰ ਪੂਰੀ ਅਪੀਲ ਹੈ ਸਾਡੀ ਕਿ ਸਾਨੂੰ ਕੰਟੈਕਟ ਕਰਨ, ਸਾਨੂੰ ਦੱਸਣ। ਜੀਆਰਪੀ ਆਰਪੀਐਫ ਹਮੇਸ਼ਾ ਉਹਨਾਂ ਦੇ ਨਾਲ ਖੜੀ ਹੈ। ਕਿਸੇ ਵੀ ਸਥਿਤੀ ਵਾਸਤੇ ਅਸੀਂ ਉਹਨਾਂ ਲਈ ਹਾਜ਼ਰ ਹੈਗੇ ਜੀ।
ਕਿਸੇ ਨੰਬਰ ਤੇ ਸੰਪਰਕ ਕਰਨ ਲਈ ਕੋਈ ਜਾਣਕਾਰੀ?
ਜੀ, ਨੰਬਰ ਸਾਡੇ ਇੱਥੇ ਡਿਸਪਲੇ ਕੀਤੇ ਹੋਏ, ਲੋਕਲ ਜਿਹੜੇ ਸਾਡੇ ਐਸਐਚਓ ਹੈਗੇ, ਆਰਪੀਐਫ ਦੇ ਹੈਗੇ, ਡਿਸਪਲੇ ਕੀਤੇ ਹੋਏ ਆ। ਬਾਕੀ 139 ਦਾ ਹੈਲਪਲਾਈਨ ਨੰਬਰ, ਉਸ ਤੇ ਵੀ ਕਰ ਸਕਦੇ ਜੀ। ਹਾਂਜੀ।